ਮੁਰਦਾਬਾਦ, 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 ਮੁਰਦਾਬਾਦ। Pahalgam ਦੇ ਵਿੱਚ ਹੋਏ ਆਤੰਕੀ ਹਮਲੇ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਇਸ ਵੇਲੇ ਰੋਸ ਹੈ, ਤਾਂ ਆਤੰਕਵਾਦ ਦੇ ਖਿਲਾਫ ਆਵਾਜ਼ ਉੱਠਦੀ ਨਜ਼ਰ ਆ ਰਹੀ ਹੈ। ਇਸ ਵੇਲੇ ਅੰਮ੍ਰਿਤਸਰ 'ਚ ਮੌਜੂਦ ਹਾਂ, ਜਿੱਥੇ ਕਿ ਵੱਡਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਾਕਿਸਤਾਨ ਦੇ ਖਿਲਾਫ ਜਿਹੜਾ ਹੈ ਇੱਥੇ ਪ੍ਰਦਰਸ਼ਨ ਜਿਹੜਾ ਹੈ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਖਾਸ ਤੌਰ ਤੇ ਲਿਖਿਆ ਜਾ ਰਿਹਾ ਹੈ ਕਿ ਹਿੰਦੂ ਜਾਗੋ ਅਤੇ ਪਾਕਿਸਤਾਨ ਮੁਰਦਾਬਾਦ ਦੇ ਜਿਹੜੇ ਇੱਥੇ ਨਾਰੇ ਭਾਜਪਾ ਵੱਲੋਂ ਲਗਾਏ ਜਾ ਰਹੇ ਨੇ। ਤਾਂ ਤੁਸੀਂ ਵੇਖੋ ਕਿ ਇੱਥੇ ਭਾਜਪਾ ਦੇ ਵੱਖ-ਵੱਖ ਆਗੂ ਜਿਹੜੇ ਨੇ ਇੱਥੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਭਾਰਤ ਮਾਤਾ ਕੀ ਜੈ ਕੇ ਦੇ ਜੈਕਾਰੇ ਲਗਾਏ ਜਾ ਰਹੇ ਨੇ। ਕੱਲ 26 ਲੋਕਾਂ ਦੀ ਜਿਹੜੀ ਹੈ ਇੱਕ ਨਿਰਮਮ ਜਿਹੜਾ ਹੈ ਇੱਕ ਹੱਤਿਆ ਕੀਤੀ ਗਈ ਸੀ। ਉਸ ਤੋਂ ਬਾਅਦ ਤੁਸੀਂ ਦੇਖੋ ਤਸਵੀਰਾਂ।
ਮੁਰਦਾਬਾਦ! ਹਿੰਦੂਆਂ ਦੇ ਦੁਸ਼ਮਣ ਮੁਰਦਾਬਾਦ!
ਤਾਂ ਤੁਸੀਂ ਵੇਖ ਸਕਦੇ ਹੋ ਕਿ ਖਾਸ ਕਰਕੇ ਜਿਸ ਤਰੀਕੇ ਨਾਲ ਇੱਕ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ, ਤਾਂ ਉਸ ਤੋਂ ਬਾਅਦ ਜਿਹੜਾ ਹੈ ਇਸ ਵੇਲੇ ਇਹ ਕੰਮ ਇੱਥੇ ਕੀਤਾ ਜਾ
ਅੱਤਵਾਦੀਆਂ ਦਾ ਜਨਮਦਾਤਾ ਇਸਲਾਮ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅੱਤਵਾਦੀਆਂ ਦਾ ਇਸਲਾਮ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅੱਤਵਾਦੀਆਂ ਦਾ ਜਨਮਦਾਤਾ ਇਸਲਾਮ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਕਿਸਤਾਨ ਦੇ ਖਿਲਾਫ ਵੱਡਾ ਪ੍ਰਦਰਸ਼ਨ, ਤਾਂ ਪਾਕਿਸਤਾਨ ਦਾ ਝੰਡਾ ਔਰ ਉਸ ਤੋਂ ਇਲਾਵਾ ਪਾਕਿਸਤਾਨ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਿੰਦੂ ਵਿਰੋਧੀ ਹਾਏ ਹਾਏ! ਹਾਏ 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 ਹਾਏ! ਹਿੰਦੂ ਵਿਰੋਧੀ ਹਾਏ ਹਾਏ! ਹਾਏ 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 ਹਾਏ! ਹਿੰਦੂ ਵਿਰੋਧੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਨਾਤਨ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਸਨਾਤਨ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਜੈਕਾਰਾ ਵੀਰ ਬਜਰੰਗੇ! ਜੈਕਾਰਾ ਵੀਰ ਬਜਰੰਗੇ!
ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ
ਜੈ ਜੈ ਸ਼੍ਰੀ ਰਾਮ! ਜੈ ਜੈ ਸ਼੍ਰੀ ਰਾਮ!
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪ੍ਰੋਟੈਸਟ ਜਿਹੜਾ ਹੈ ਲਗਾਤਾਰ ਜਾਰੀ ਹੈ। ਤਾਂ ਪਾਕਿਸਤਾਨ ਦੇ ਖਿਲਾਫ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਹੈ ਇਸ ਵੇਲੇ ਵੱਖ-ਵੱਖ ਭਾਜਪਾ ਆਗੂਆਂ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਇਸ ਵੇਲੇ ਜਿਹੜੇ ਨੇ ਪ੍ਰੋਟੈਸਟ ਕਰਦੇ ਨਜ਼ਰ ਆ ਰਹੇ ਨੇ, ਤਾਂ ਉਹਨਾਂ ਵੱਲੋਂ ਪਾਕਿਸਤਾਨ ਦਾ ਪੁਤਲਾ ਫੂਕ ਕੇ ਇੱਥੇ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਪ੍ਰਦਰਸ਼ਨ ਦੀਆਂ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਭਾਜਪਾ ਦੇ ਆਗੂ ਜਿਹੜੇ ਨੇ ਉਹ ਇਸ ਵੇਲੇ ਸੜਕਾਂ ਤੇ ਉਤਰੇ ਨੇ ਅਤੇ ਉਹਨਾਂ ਵੱਲੋਂ ਪ੍ਰੋਟੈਸਟ ਜਿਹੜਾ ਹੈ ਇੱਥੇ ਕੀਤਾ ਜਾ ਰਿਹਾ ਹੈ। ਹਿੰਦੂ ਜਾਗੋ ਅਤੇ ਉਸ ਦੇ ਨਾਲ ਨਾਲ ਪਾਕਿਸਤਾਨ ਦੇ ਖਿਲਾਫ ਨਾਅਰੇਬਾਜ਼ੀ ਇੱਥੇ ਜਿਹੜੀ ਹੈ ਕੀਤੀ ਜਾ ਰਹੀ ਹੈ। ਬਿਲਕੁਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਪ੍ਰੋਟੈਸਟ ਜਿਹੜਾ ਹੈ ਅੰਮ੍ਰਿਤਸਰ ਵਿਖੇ ਕੀਤਾ ਜਾ ਰਿਹਾ ਹੈ।
ਭਾਰਤ ਮਾਤਾ ਕੀ!
ਸਾਡੇ ਨਾਲ ਭਾਜਪਾ ਆਗੂ।
एक ही नारा, एक ही ਨਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤਾਂ ਤੁਸੀਂ ਵੇਖ ਸਕਦੇ ਹੋ, ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਲਗਾਤਾਰ ਪ੍ਰਦਰਸ਼ਨ ਦੀਆਂ ਤਸਵੀਰਾਂ ਨੇ। ਸਾਡੇ ਨਾਲ ਭਾਜਪਾ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ ਸਰ ਕਿ ਅੱਜ ਤੁਸੀਂ ਇੱਥੇ ਪ੍ਰੋਟੈਸਟ ਕੀਤਾ, ਕੀ ਮਕਸਦ ਹੈ ਜੀ ਪ੍ਰੋਟੈਸਟ ਦਾ?
ਪ੍ਰੋਟੈਸਟ ਦਾ ਮਤਲਬ ਇਹ ਹੈ ਜੀ, ਅੱਜ ਜੋ ਹਿੰਦੂਆਂ ਨੂੰ ਕੱਲ ਮਾਰਿਆ ਗਿਆ ਕਸ਼ਮੀਰ ਦੇ ਵਿੱਚ, ਜੋ ਅੱਤਵਾਦ ਦਾ ਜਿਹੜਾ ਘਿਨਾਉਣਾ ਚਿਹਰਾ ਵੇਖਿਆ ਅਸੀਂ, ਜੋ ਕੰਡੀਸ਼ਨ ਸਾਡੀ ਹੋਈ ਆ, ਜੋ ਕੰਡੀਸ਼ਨ ਸਾਡੀ ਬੰਗਾਲ 'ਚ ਹੋ ਰਹੀ ਆ, ਕੇਰਲ 'ਚ ਹੋ ਰਹੀ ਆ, ਕਸ਼ਮੀਰ 'ਚ ਹੋ ਰਹੀ ਆ, ਅਸੀਂ ਕਿੱਥੇ ਜਾਵਾਂਗੇ? ਕਿਹੜੀ ਦੁਨੀਆ 'ਚ ਭੱਜ ਕੇ ਜਾਵਾਂਗੇ? ਕਿੱਥੋਂ ਬਚਾਂਗੇ ਅਸੀਂ? ਇਸ ਲਈ ਅਸੀਂ ਲੋਕਾਂ ਨੂੰ ਅਗਾਹ ਕਰਨ ਵਾਸਤੇ, ਸਰਕਾਰ ਨੂੰ ਅਗਾਹ ਕਰਨ ਵਾਸਤੇ ਅੱਜ ਪਾਕਿਸਤਾਨ ਦਾ ਅੱਤਵਾਦ ਦਾ ਪੁਤਲਾ ਸਾੜਿਆ ਵਾ ਕਿ ਸਾਡੇ ਨਾਲ ਇਹ ਕੰਮ ਨਹੀਂ ਹੋਣਾ ਚਾਹੀਦਾ। ਸਾਨੂੰ ਜੇ ਸਰਕਾਰ ਸਾਡੀ ਮਦਦ ਨਹੀਂ ਕਰਦੀ, ਸਾਨੂੰ ਖੁਦ ਖਲੋਣਾ ਪਏਗਾ। ਸਾਰੀਆਂ ਪਾਰਟੀਆਂ ਨੂੰ, ਸਾਰੀ ਪਾਰਟੀਆਂ ਜਿਹੜੇ ਸਨਾਤਨੀ ਆ, ਹਿੰਦੂ ਆ, ਉਹਨਾਂ ਨੂੰ ਪਾਰਟੀਆਂ ਛੱਡ ਕੇ, ਪਾਰਟੀ ਨੂੰ ਉੱਪਰ ਉੱਠ ਕੇ ਇਹ ਕੰਮ ਦੇਖਣਾ ਚਾਹੀਦਾ ਵਾ ਕਿ ਸਾਡੇ ਬੱਚਿਆਂ ਦੀ ਜਿਹੜੇ ਭਵਿੱਖ ਆ ਉਹ ਕੀ ਬਣ ਰਿਹਾ ਵਾ, ਕੀ ਹੋ ਰਿਹਾ ਸਾਡੇ ਦੇਸ਼ ਦੇ ਵਿੱਚ।
ਪਰ ਜਿਸ ਤਰੀਕੇ ਨਾਲ ਕੱਲ ਟਾਰਗੇਟ ਇੱਕ ਪਾਰਟਿਕੂਲਰ ਇੱਕ ਵਰਗ ਨੂੰ ਕੀਤਾ ਗਿਆ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਪਾਰਟਿਕੂਲਰ ਵਰਗ ਨੂੰ ਟਾਰਗੇਟ ਕੀਤਾ, ਕੱਲ ਹਿੰਦੂਆਂ ਨੂੰ ਮਾਰਿਆ ਗਿਆ ਤੇ ਸ਼ਾਮ ਨੂੰ ਜਿਹੜਾ ਵਾ ਮੁਸਲਮਾਨ ਲੋਕਾਂ ਨੇ ਉੱਥੇ ਜਾ ਕੇ ਆਪਣਾ ਕੈਂਡਲ ਮਾਰਚ ਕੀਤਾ ਕਿ ਗਲਤ ਹੋਇਆ। ਹੁਣ ਅੱਜ ਕੀ ਹੋਏਗਾ? ਅੱਜ ਆਪੋਜੀਸ਼ਨ ਪਾਰਟੀਆਂ ਜਿਹੜੀਆਂ ਵਾ ਉਹ ਇਹ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕਰਨਗੀਆਂ ਕਿ ਬੀਜੇਪੀ ਨੇ ਕਰਾਇਆ ਵਾ।
ਪਰ ਸਰਕਾਰ ਤੇ ਭਾਜਪਾ ਦੀ ਜ਼ਿੰਮੇਵਾਰ ਤੇ ਉਹੀ ਹੈ।
ਹਾਂ, ਸਰਕਾਰ ਭਾਜਪਾ ਦੀ ਆ, 140 ਕਰੋੜ ਸਾਡੇ ਦੇਸ਼ 'ਚ ਲੋਕ ਨੇ, ਤੇ ਫਿਰ ਹਰ ਬੰਦੇ ਮਗਰ ਦੋ ਦੋ ਬੰਦੇ ਲਾ ਦਈਏ। ਇਹ ਤੇ ਜਿਹੜੇ ਲੋਕ ਗਲਤ ਨੇ, ਜਿਹੜੇ ਲੋਕ ਮਦਰਸੇ 'ਚ ਪੜ੍ਹ ਕੇ ਜਿਹੜੇ ਮਾਨਵ ਬੰਬ ਬਣੇ ਹੋਏ ਨੇ, ਇਹਨਾਂ ਲੋਕਾਂ ਨੂੰ ਦੇਖਣਾ ਚਾਹੀਦਾ ਵਾ। ਇਹਨਾਂ ਲੋਕਾਂ ਤੇ ਜਿਹੜੀ ਕਾਰਵਾਈ ਆ ਉਹ ਮੈਂ ਸਰਕਾਰ ਦੇ ਅੱਗੇ, ਮੋਦੀ ਸਰਕਾਰ ਅੱਗੇ ਕਹਿਣਾ ਚਾਹੁੰਦਾ ਵਾਂ ਕਿ ਮੋਦੀ ਸਰਕਾਰ ਵੀ ਇਹਨਾਂ ਨੂੰ ਲੋਲੀਪੌਪ ਨਾ ਦੇਵੇ। ਜੇ ਇਹ ਡੰਡੇ ਦੇ ਪੀਰ ਹੈਗੀ, ਡੰਡੇ ਨਾਲ ਮੰਨਣਾ ਇਹਨਾਂ ਨੇ, ਇਹਨਾਂ ਪਿਆਰ ਦੀ ਭਾਸ਼ਾ ਨਹੀਂ ਸਮਝਣੀ। ਜੇ ਚਾਈਨਾ ਵਿੱਚ ਕੁਛ ਨਹੀਂ ਬੋਲਦੇ ਨਾ, ਹਿੰਦੁਸਤਾਨ 'ਚ ਕੁਛ ਨਹੀਂ ਬੋਲਣਗੇ ਜੇ ਡੰਡਾ ਪਏਗਾ ਤੇ।
ਹਿੰਦੂ ਰਾਸ਼ਟਰ ਹੈ ਜੀ ਭਾਰਤ।
ਭਾਰਤ ਹਿੰਦੂ ਰਾਸ਼ਟਰ ਨਹੀਂ, ਜੇ ਹਿੰਦੂ ਬਹੁ ਗਿਣਤੀ ਵਿੱਚ ਹੈਗਾ ਵਾ ਤੇ ਇੱਥੇ ਸਿੱਖ ਵੀ ਵਸਣਗੇ, ਇੱਥੇ ਈਸਾਈ ਵਸਣਗੇ, ਇੱਥੇ ਮੁਸਲਮਾਨ ਵੀ ਵਸਣਗੇ। ਜਿੱਦਣ ਇਸਲਾਮ ਇੱਥੇ ਆ ਗਿਆ, ਜਿੱਦਣ ਇੱਥੇ 30-40% ਇਸਲਾਮ ਲੋਕੀ ਆ ਗਏ, ਉਸ ਦਿਨ ਇੱਥੇ ਸ਼ਰੀਆ ਲਾਗੂ ਹੋ ਜਾਏਗਾ, ਸੰਵਿਧਾਨ ਪਾੜ ਦਿੱਤਾ ਜਾਏਗਾ।
ਪਰ ਹਿੰਦੂਆਂ ਦੀ ਸੁਰੱਖਿਆ ਕਿਉਂ ਨਹੀਂ ਕਰ ਰਹੀ ਸਰਕਾਰ? ਜ਼ਿੰਮੇਵਾਰੀ ਤੇ ਸਰਕਾਰ ਦੀ ਬਣਦੀ ਹੈ ਨਾ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ ਕਿ 100 ਕਰੋੜ ਹਿੰਦੂ ਆ, 140 ਕਰੋੜ ਲੋਕੀ ਇਸ ਦੇਸ਼ 'ਚ ਵਸਦੇ ਪਏ ਆ। ਸੁਰੱਖਿਆ ਹਿੰਦੂਆਂ ਨੂੰ ਆਪ ਵੀ ਕਰਨੀ ਪਏਗੀ, ਆਪ ਵੀ ਖੜਾ ਹੋਣਾ ਪਏਗਾ। ਜਿਹੜੇ
ਤੁਸੀਂ ਕਿਹਾ ਹਿੰਦੂ ਜਾਗੋ, ਕੀ ਹਿੰਦੂ ਜਾਗੇ, ਕੀ ਕਰੇ?
ਹਿੰਦੂ ਜਿਹੜਾ ਜਾਤਾਂ ਪਾਤਾਂ 'ਚ ਵੰਡਿਆ ਹੋਇਆ ਵਾ, ਹਿੰਦੂ ਜਿਹੜਾ ਆਪਣਾ ਪਾਰਟੀਆਂ 'ਚ ਵੰਡਿਆ ਹੋਇਆ ਵਾ, ਕੋਈ ਆ ਕੇ ਕਾਂਗਰਸ ਕਹਿੰਦਾ ਕਿ ਮੈਂ ਕਾਂਗਰਸੀ ਆ, ਕਾਹਦਾ ਕਾਂਗਰਸੀ ਆ? ਤੇਰੇ ਪ੍ਰਭੂ ਰਾਮ ਨੂੰ ਕਹਿੰਦੇ ਕਿ ਉਹ ਹੈ ਹੀ ਨਹੀਂ, ਉਹਦਾ ਅਸਤਿਤਵ ਨਹੀਂ ਹੈਗਾ।
ਤੇ ਉਹ ਵੀ ਤਾਂ ਹਿੰਦੂ ਹੈ ਨਾ, ਕਾਂਗਰਸ 'ਚ ਵੀ ਤਾਂ ਲੀਡਰ ਹਿੰਦੂ ਹੀ ਨੇ ਨਾ।
ਮੈਂ ਤੈਨੂੰ ਉਹ ਤਾਂ ਕਹਿ ਰਿਹਾ ਵਾਂ, ਉਹ ਕਾਹਦਾ ਹਿੰਦੂ ਆ ਜਿਹੜਾ ਆਪਣੇ ਇਸ਼ਟ ਨੂੰ ਨਹੀਂ ਮੰਨਦਾ, ਜਿਹਦੇ ਮਨ 'ਚ ਇਹ ਭਾਵਨਾ ਹੀ ਨਹੀਂ ਆਪਣੇ ਰਾਮ ਮੰਦਿਰ ਪ੍ਰਤੀ, ਆਪਣੇ ਪ੍ਰਭੂ ਰਾਮ ਪ੍ਰਤੀ, ਜਿਹੜਾ ਸਿਰਫ ਆਪਣਾ ਸੋਚਦਾ, ਕੁਰਸੀ ਸੋਚਦਾ, ਪ੍ਰਧਾਨਗੀ ਸੋਚਦਾ, ਉਹ ਕਾਹਦਾ ਹਿੰਦੂ ਆ?
ਤੇ ਤੁਸੀਂ ਕੀ ਮੰਗ ਕਰਦੇ ਹੋ ਅੱਜ ਜਿਹੜਾ ਹੈ, ਕੀ ਕਾਰਵਾਈ ਹੋਣੀ ਚਾਹੀਦੀ?
ਅਸੀਂ ਸਰਕਾਰ ਕੋਲ ਇੱਕ ਮੰਗ ਕਰਦੇ ਆ, ਅਸੀਂ ਸਰਕਾਰ ਕੋਲ ਮੰਗ ਕਰਦੇ ਆ ਕਿਸੇ ਤਰੀਕੇ ਦੇ ਨਾਲ ਇਹ ਜਿਹੜੀ ਘਟਨਾਕ੍ਰਮ ਹੈ ਰੋਕਿਆ ਜਾਵੇ, ਹਿੰਦੂਆਂ ਨੂੰ ਬਚਾਇਆ ਜਾਵੇ। ਤੇ ਹਿੰਦੂਆਂ ਕੋਲ ਮੰਗ ਕਰਦੇ ਆ ਕਿ ਇੱਕ ਛੱਤ ਥੱਲੇ ਆ ਜਾਣ,
ਕਿਵੇਂ ਆਣਗੇ?
ਇੱਕ ਆਪਣੀ ਧਰਮ ਜਾਤੀ ਛੱਡ ਕੇ, ਜਾਤੀਆਂ ਛੱਡ ਕੇ ਇਕੱਠੇ ਹੋਣਗੇ, ਪਾਰਟੀ ਛੱਡ ਕੇ ਇੱਕ ਪਾਰਟੀ ਮਗਰ ਆਉਣਗੇ ਜਿਹੜੀ ਹਿੰਦੂਆਂ ਦੀ ਗੱਲ ਕਰਦੀ ਹੈ, ਭਾਰਤੀ ਜਨਤਾ ਪਾਰਟੀ ਦੇ ਥੱਲੇ ਆਉਣਗੇ।
ਤੇ ਭਾਜਪਾ ਨੇ ਜੇ ਕਾਰਵਾਈ ਨਾ ਕੀਤੀ ਤੇ ਕਾਇਰਤਾ ਹੋਏਗੀ ਭਾਜਪਾ।
ਭਾਜਪਾ ਕਾਰਵਾਈ ਕਰੇਗੀ, ਇਹ ਕਦੀ ਮੰਨ ਨਹੀਂ ਸਕਦੇ ਕਿ ਮੋਦੀ ਕਾਰਵਾਈ ਨਾ ਕਰੇ, ਅਮਿਤ ਸ਼ਾਹ ਕਾਰਵਾਈ ਨਾ ਕਰੇ, ਸਾਨੂੰ ਯਕੀਨ ਆ।
ਤਾਂ ਇਹ ਸਨ ਭਾਜਪਾ ਆਗੂ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਉਹਨਾਂ ਵੱਲੋਂ ਸਾਫ਼ ਤੌਰ ਦੇ ਉੱਤੇ ਕਿਹਾ ਗਿਆ ਹੈ ਕਿ ਜਿਸ ਤਰੀਕੇ ਨਾਲ ਹਮਲਾ ਹੋਇਆ, ਉਹਦਾ ਜਵਾਬ ਵੀ ਭਾਰਤੀ ਜਨਤਾ ਪਾਰਟੀ ਨੂੰ ਦੇਣਾ ਪਏਗਾ। ਪਰ ਉਹਨਾਂ ਨੇ ਕਿਹਾ ਕਿ ਅੱਜ ਇਹ ਲੋੜ ਹੈ ਕਿ ਹਿੰਦੂ ਸਮਾਜ ਇਕੱਠਾ ਹੋਵੇ, ਹਿੰਦੂ ਇੱਕ ਝੰਡੇ ਥੱਲੇ ਆਣ ਔਰ ਇਸ ਘਟਨਾ ਦੀ ਹਰ ਕੋਈ ਨਿੰਦਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.